ਕੀ ਹੋਇਆ ਕੀ ਇਹਨਾਂ ਦਾ?
ਇਹਦਾ ਬਿਜਲੀ ਦਾ ਮਾੜਾ ਜਿਹਾ ਵੀ ਪੁੱਛ ਲੈਂਦੇ ਆ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।
ਸਾਡਾ ਪਿੰਡ ਭਾਗੀ ਬਾਂਦਰਾ ਜੀ, ਬਿਜਲੀ ਬਿਨਾਂ ਬੜੇ ਪਰੇਸ਼ਾਨ ਆ ਜੀ। ਸਾਡੇ 8 ਤਰੀਕ ਦਾ ਟਰਾਂਸਫਾਰਮ ਸੜਿਆ ਹੋਇਆ ਹੈਗਾ। ਟਰਾਂਸਫਾਰਮ ਦੇਤਾ, ਖੰਭੇ ਦੇ ਤੇ ਧਰ ਕੇ ਜਾਂਦੇ ਨੂੰ ਸਾਨੂੰ ਲਮਕਾਈ ਜਾਂਦੇ ਆ। ਪ੍ਰਾਈਵੇਟ ਬੰਦੇ ਭੇਜਤੇ, ਕਹਿੰਦੇ 10,000 ਰੁਪਏ ਦਿਓ ਫੇਰ ਧਰ ਕੇ ਜਾਵਾਂਗੇ। ਸਾਰੇ ਗਰੀਬ ਬੰਦੇ ਆ, ਦਿਹਾੜੀ ਕਿਸੇ ਦੀ ਲੱਗਦੀ ਨਹੀਂ ਗੀ। ਸਿਆਲ ਦਾ ਮਹੀਨਾ, ਕੰਮ ਸਭ ਦਾ ਖੜਾ ਹੈਗਾ, ਠੱਪ ਹੈਗਾ। ਕਿਸੇ ਕਿਸੇ ਕੋਲ 100 ਰੁਪਏ ਕਿੱਥੋਂ ਕੱਢੂ ਅਗਲਾ? 5-500 ਘਰ ਮਗਰ ਪੈਂਦਾ ਹੈਗਾ, 30 ਘਰ ਆ, 30 ਘਰ ਆ, 5-500 ਘਰ ਮਗਰ ਪੈਂਦਾ ਹੈਗਾ, ਕੌਣ ਦੇਊਗਾ, ਕਿੱਥੋਂ ਦੇਊਗਾ ਜੀ? ਇਹ ਮਹਿਕਮੇ ਦਾ ਕੰਮ ਹੈਗਾ, ਮਹਿਕਮਾ ਸਾਨੂੰ ਲਾਰਾ ਲਾਈ ਜਾਂਦਾ, ਮਹਿਕਮਾ ਕਰ ਨਹੀਂ ਰਿਹਾ ਜੀ।
ਸਰਕਾਰ ਕਹਿੰਦੇ ਬਿਜਲੀ ਮੁਫਤ ਹੈ।
ਬਿਜਲੀ ਮੁਫਤ ਤਾਂ ਕੁਝ ਵੀ ਨਹੀਂ ਦੇ ਰਹੇ ਸਾਨੂੰ ਜੀ, ਬਿਜਲੀ ਮੁਫਤ ਕਿੱਥੇ ਹੋ ਗਈ ਜੀ? ਅੱਜ ਹੁਣ 20,000 ਇਕੱਠਾ ਕਰਕੇ ਕਿੱਥੋਂ ਭਰ ਦਈਏ? ਬਿਜਲੀ ਮੁਫਤ ਕਾਹਦੀ ਹੋ ਗਈ ਜੀ? ਫਿਰ ਤਾਂ ਪੈਸੇ ਮੰਗ ਰਹੇ ਹੋ, ਰਿਸ਼ਵਤ ਆ ਸਾਰਾ।
ਕਿੰਨੇ ਦਿਨਾਂ ਤੋਂ ਬੰਦ ਹੈ, ਕਿੰਨੇ ਦਿਨ ਹੋ ਗਏ?
8 ਤਰੀਕ ਤੋਂ ਖਰਾਬ ਹੋਇਆ ਜੀ, ਹੁਣ ਘੱਟੋ ਘੱਟ 15 ਦਿਨਾਂ ਦੇ ਵਿੱਚ ਲਗਭਗ ਹੋ ਗਿਆ ਜੀ ਛੱਡੇ ਪਏ ਨੂੰ। ਹਾਂਜੀ।
ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਹੋਈ ਜੀ।
ਕਰ ਰਹੇ ਸੀ, ਆਪ ਖਰਚੇ ਤੇ ਲਿਆਈ ਚੱਕ ਕੇ ਉਹ ਵੀ।
ਫਿਰ ਖੰਭਿਆਂ ਦਾ ਖਰਚਾ ਭਰ ਕੇ ਕੋਟਸ਼ਮੀਰੋਂ ਖੰਭੇ ਚੱਕ ਕੇ ਲਿਆਂਦੇ ਹੈਗੇ ਆਪ। ਆਪਦੇ ਪੱਲੋਂ ਰੁਪਏ ਲਾਇਆ 100-100 ਰੁਪਏ ਇਕੱਠਾ ਕਰਕੇ ਸਾਰਿਆਂ ਤੋਂ।
ਤਿੰਨ ਵਾਰੀ ਕਰ ਲਏ।
ਹਾਂਜੀ, ਹੁਣ ਕਹਿੰਦੇ 10,000 ਰੁਪਏ ਹੋਰ ਦਿਓ ਫੇਰ ਧਰਾਂਗੇ। ਪ੍ਰਾਈਵੇਟ ਬੰਦੇ ਭੇਜਦੇ ਨੇ, ਅਸੀਂ ਕਿੱਥੋਂ ਧਰੀਏ ਜੀ?
ਕਿਹੜੀ ਤੁਸੀਂ ਰੋਡ ਜਾਮ ਕੀਤੀ ਹੈ?
ਇਹ ਭਾਗੀ ਬਾਂਦਰ ਬਠਿੰਡਾ ਰੋਡ ਜੀ, Talwandi sabo ਬਠਿੰਡਾ ਰੋਡ ਜੀ।
ਖੋਲਦੇ ਨਹੀਂ ਕਿੰਨਾ ਚਿਰ?
ਜਿੰਨਾ ਚਿਰ ਟਰਾਂਸਫਾਰਮ ਧਰਦੇ ਨਹੀਂ, ਓਨਾ ਚਿਰ ਨਹੀਂ ਖੋਲਦੇ ਜੀ।
ਲਿਆਂਦਾ ਪਿਆ ਨਾ ਵੀ ਲਿਆ। ਇਹ ਨਾ ਟਰਾਂਸਫਾਰਮ ਇਦੋਂ ਪਹਿਲਾਂ ਦੋ ਸੜ ਗਏ, ਅਸੀਂ ਆਪਦੇ ਖਰਚ ਤੇ ਲੈ ਕੇ ਆਂਦੇ ਸੀ, ਉਹਨੇ ਜਾ ਕੇ ਸਾਨੂੰ ਦੇ ਵੀ ਦਿੱਤੇ ਸੀ ਉਹਨਾਂ ਨੇ, ਉਹ ਫੇਰ ਫੇਰ ਸੜ ਜਾਂਦਾ ਜੀ ਉਹ। ਆਹ ਹੁਣ ਸਾਨੂੰ ਵੱਡਾ ਟਰਾਂਸਫਾਰਮ ਦਿੱਤਾ ਸੀ ਉਹਨਾਂ ਨੂੰ, ਅੱਜ ਉਹਨੂੰ ਛੇਵਾਂ ਦਿਨ ਹੋ ਗਿਆ ਜੀ ਇੱਥੇ ਪਏ ਨੂੰ, ਰਾਹ 'ਚ ਪਿਆ ਵਿਚਾਲੇ, ਜਾ ਕੇ ਦੇਖ ਲਓ ਜੀ ਉਹ। ਉਹਨੂੰ ਚੱਕ ਵੀ ਨਹੀਂ ਸਕਦੇ ਉਹਨੂੰ। ਅੱਜ ਆਉਣੇ ਆ, ਸਵੇਰੇ ਆਉਣੇ ਆ, ਅੱਜ ਸਾਨੂੰ ਛੇਵਾਂ ਦਿਨ ਤਾਂ ਹੋ ਗਿਆ ਜੀ, ਅੱਜ ਦਾ ਦਿਨ ਫੇਰ ਟੱਪ ਗਿਆ ਸਾਡਾ ਸਾਰਾ ਜੀ। ਇੱਥੇ ਕੋਈ ਸੁਣਵਾਈ ਨਹੀਂ ਸਾਡੀ ਹੁੰਦੀ ਜੀ।
ਤੇ ਬਿਜਲੀ ਕਹਿੰਦੇ ਮੁਫਤ ਆਉਂਦੀ ਹੈ ਨਾਲੇ ਤਾਂ।
ਮੁਫਤ ਤਾਂ ਕਾਹਦੀ ਹੈ? ਅਸੀਂ ਤਾਂ ਇਦੋਂ ਪਹਿਲਾਂ ਇਹਦੇ 12-13 ਹਜ਼ਾਰ ਤਾਂ ਖਰਚਾ ਕਰਤਾ ਜੀ ਕੱਲੇ ਟਰਾਂਸਫਾਰਮਾਂ ਤੇ, ਸਾਡੀ ਤਾਂ ਮੁਫਤ ਕਾਹਦੀ ਹੈ ਜੀ? ਜੇ ਹੁਣ ਇਹਦੋਂ ਬਾਅਦ ਤੀਜੀ ਵਾਰ ਇਹਨਾਂ ਕੋਲ ਮੰਗਣ ਜਾਵਾਂਗੇ, ਸਾਡੇ ਮਗਰ ਪੈਣਗੇ ਜੀ ਅਗਲੇ। ਘਰ ਘਰ ਤੋਂ 100-100 ਰੁਪਏ ਲੈ ਕੇ ਗਏ ਸੀ ਇਕੱਠਾ ਕਰਕੇ ਜੀ, ਤਿੰਨ ਵਾਰੀ ਕਰ ਲਈ ਜੀ ਅਸੀਂ।
ਕੀ ਕੰਮ ਕਰਦੇ ਹੋ ਸਾਰੇ?
ਦਿਹਾੜੀ ਦੇ ਕੰਮ ਕਰਦੇ ਆ ਸਾਰੇ ਇੱਥੇ, ਕੋਈ ਮੁਲਾਜ਼ਮ ਨਹੀਂ ਇੱਧਰ ਜੀ।
ਫਿਰ ਹੁਣ ਕੀ, ਅੱਜ ਕੀ ਕੀਤਾ ਤੁਸੀਂ?
ਅੱਜ ਤਾਂ ਧਰਨਾ ਲਾਇਆ ਜੀ, ਬਸ ਇਸੇ ਜੋਗਰੇ ਆ ਜੀ, ਹੋਰ ਕੀ ਕਰ ਸਕਦੇ ਹਾਂ ਜੀ ਅਸੀਂ।
ਚੱਕਦੇ ਨਹੀਂ ਫਿਰ ਓਨਾ ਚਿਰ?
ਉਹ ਕੁਝ ਨਹੀਂ ਚੱਕਦੇ ਜੀ, ਜਿੰਨਾ ਚਿਰ ਕੋਈ ਗੱਲ ਨਹੀਂ ਕਰ ਰਾਹ
8 ਤਰੀਕ ਦੀ ਉਹ ਹੋਈ ਹੈਗੀ ਤੇ ਅਸੀਂ ਹੁਣ ਬਹੁਤ ਔਖੇ ਹੋਏ ਪਏ ਆਂਗੇ। ਨਾ ਲਾਈਟ, ਕਦੇ ਦੀਵੇ ਲਾਉਂਦੇ ਆ, ਕਦੇ ਕੁਛ ਕਰਦੇ ਆ, ਹੁਣ ਕੱਪੜੇ ਮਸ਼ੀਨ ਤੇ ਧੋਣੇ ਆ, ਜਵਾਕਾਂ ਨੇ ਸਭ ਕੁਛ ਕਰਨਾ, ਬਾਹਲੇ ਔਖੇ ਹੋਏ ਪਏ ਆ। ਸਾਨੂੰ ਕਦੇ ਬਸ ਅੱਜ ਲਾਉਂਦੇ ਆ, ਸਵੇਰੇ ਲਾਉਂਦੇ ਆ, ਲਾਰੇ ਲਾਈ ਜਾਂਦੇ ਆ।
ਸਰਕਾਰ ਕਹਿੰਦੀ ਬਿਜਲੀ ਮੁਫਤ ਦਿੰਦੇ ਆ, ਸਾਰਾ ਕੁਝ ਦਿੰਦੇ ਆ।
ਉਹ ਮੁਫਤ ਦਿੰਦੇ ਆ, ਸਾਥੋਂ 10,000 ਮੰਗਦੇ ਹੈਗੇ। ਹੁਣ 100-100 ਰੁਪਿਆ ਨਹੀਂ ਕੋਈ ਦਿੰਦਾ, ਗਰੀਬਾਂ ਕਿੱਥੋਂ ਦੇਣ? 5-500 ਕਿੱਥੋਂ ਹੋ ਗਏ? 15-1500 ਕੌਣ ਦੇਊਗਾ ਬਈ?
ਹੁਣ ਆਹ ਸਾਡੀ ਸਮੱਸਿਆ ਕਿ ਹੋਰ ਸਾਨੂੰ ਕੋਈ ਉਹ ਨਹੀਂ।
ਲੋਕਾਂ ਦੀ ਸਰਕਾਰ ਆ, ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਸਾਡੀ ਤਾਂ। ਸਾਨੂੰ ਤਾਂ ਕਈ ਦਿਨ ਹੋ ਗਏ ਭੌਂਕਦੇ ਫਿਰਦਿਆਂ ਨੂੰ ਵੀ ਹੁਣ ਲਾ ਕੇ ਜਾਂਦੇ ਆ, ਸਵੇਰੇ ਲਾ ਕੇ ਜਾਂਦੇ ਆ, ਕੋਈ ਸਾਡੀ ਗੱਲ ਨਹੀਂ ਸੁਣਦਾ।
ਕੀ ਕੀਤਾ ਤੁਸੀਂ?
ਅਸੀਂ ਫਿਰ ਹੁਣ ਤਾਂ ਹੀ ਉਹ ਕਰਿਆ ਵੀ ਚੱਲ ਆਪੇ ਹੀ ਫਿਰ ਸੁਣੂ ਸਾਡੀ ਕੋਈ, ਹੋਰ ਕੀ ਕਰਗੇ ਹੁਣ।
ਹਾਂਜੀ, ਕੀ ਨਾਮ ਤੁਹਾਡਾ?
ਰਣਜੀਤ ਕੌਰ ਜੀ।
ਰਣਜੀਤ ਕੌਰ, ਕੀ ਸਮੱਸਿਆ, ਕੀ ਜਾਮ ਕੀਤਾ ਤੁਸੀਂ ਅੱਜ?
ਹਾਂਜੀ, ਅਸੀਂ ਧਰਨਾ ਇਸ ਕਰਕੇ ਲਾਇਆ ਜੀ, ਟਰਾਂਸਫਾਰਮ ਸੜੇ ਨੂੰ ਕਿੰਨੇ ਦਿਨ ਹੋ ਗਏ, ਲਿਆਂਦੇ ਨੂੰ ਵੀ ਕਿੰਨੇ ਦਿਨ ਹੋ ਗਏ, ਪਰ ਕੋਈ ਨਹੀਂ ਸੁਣ ਰਿਹਾ ਸਾਨੂੰ। ਕੋਈ ਪੰਜਾਬ ਸਰਕਾਰ ਦੀ ਸਾਨੂੰ ਕੋਈ ਉਹ ਨਹੀਂ, ਅਪੀਲ ਨਹੀਂ ਹੈਗੀ ਵੀ ਜਾਂ ਕੋਈ ਕਰ ਦਾਂਗੇ ਠੀਕ, ਜਾਂ ਬਿਜਲੀ ਵਾਲੇ ਨੂੰ ਭੇਜਾਂਗੇ। ਬਸ ਕਹਿੰਦੇ ਆ, ਅਰਜੀ ਪੇਸ਼ ਕਰਨੀ ਆ, ਐਂ ਕਰਨੀ ਆ। ਜਦੋਂ ਨੂੰ ਅਰਜੀ 15 ਦਿਨ ਨੂੰ ਪੇਸ਼ ਕਰਨਗੇ ਤਾਂ ਉਦੋਂ ਨੂੰ ਅਸੀਂ ਕੀ ਕਰਾਂਗੇ? ਪਹਿਲਾਂ ਸਾਨੂੰ ਤਾਂ 20 ਦਿਨ ਹੋ ਗਏ ਭੌਂਕਦਿਆਂ ਨੂੰ।
ਕਿੰਨਾ ਕੁ ਔਖਾ ਹੋਇਆ ਪਿਆ?
ਬਹੁਤ ਔਖਾ ਪਿਆ, ਬੱਚਿਆਂ ਦੇ ਪੇਪਰ ਆਏ ਪਏ ਹੈਗੇ, ਕੀ ਕਰਗੇ ਫਿਰ? ਦੀਵੇ ਲਾ ਲਾ ਕੇ। ਹਾਂ, ਪਾਣੀ ਬਿਨਾਂ ਨਹੀਂ ਸਾਨੂੰ, ਪਾਣੀ ਬਿਨਾਂ ਮਤਲਬ ਸਭ ਤੋਂ ਲੋੜ ਹੁੰਦੀ ਹੈ ਪਾਣੀ ਦੀ, ਪਾਣੀ ਵੀ ਨਹੀਂ ਸਾਡੇ ਕੋਲ ਪੂਰਾ ਹੈਗਾ। ਕੀ ਕਰ ਸਕਦੇ ਆ ਅਸੀਂ?
ਇਹ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਸੁਣਵਾਈ ਹੁੰਦੀ ਹੈ।
ਆਮ ਲੋਕਾਂ ਦੀ ਸਰਕਾਰ ਕੋਈ ਨਹੀਂ, ਸਰਕਾਰ ਸਰਕੂਰ ਤਾਂ ਇੱਥੇ ਸਾਰੇ ਪੈਸੇ ਵਾਲਿਆਂ ਦੀ ਸਰਕਾਰ ਹੈ। ਆਮ ਲੋਕਾਂ ਨੂੰ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ ਇੱਥੇ, ਗਰੀਬਾਂ ਨੂੰ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ। ਅਸੀਂ ਤਾਂ ਕਿੱਦੇ ਦੇ ਉਹ ਕਰੀ ਜਾਂਦੇ ਹੈਗੇ ਵੀ ਸਾਨੂੰ ਬਿਜਲੀ ਹੋਵੇ, ਬਿਜਲੀ ਨਾਲ ਹੀ ਸਾਰਾ ਕੁਝ ਚੱਲਦਾ ਹੈਗਾ।
ਤੇ ਨਾਲੇ ਮੁਫਤ ਆ ਬਿਜਲੀ ਦਾ ਕਹਿੰਦੇ।
ਕੋਈ ਮੁਫਤ ਨਹੀਂ ਹੈਗੀ, ਅਸੀਂ ਤਾਂ ਬਿੱਲ ਭਰਦੇ ਆ ਭਾਈ।
ਸਰ, ਕੀ ਨਾਮ ਤੁਹਾਡਾ?
ਮਲਕੀਤ ਸਿੰਘ ਜੀ, ਐਸਡੀਓ ਪੀਐਸਪੀਸੀ ਕੋਟਸ਼ਮੀਰ।
ਸਰ, ਕੀ ਧਰਨਾ ਲਾਇਆ ਸੀ, ਸੜਕ ਜਾਮ ਕਰੀ ਸੀ, ਕੀ ਮਾਮਲਾ ਭਾਗੀ ਬਣ?
ਇਹ ਮਸਲਾ ਇਹ ਸੀਗਾ ਜੀ, ਇਹ ਨਾ ਟਰਾਂਸਫਾਰਮਰ ਪਿਛਲੇ ਦਿਨੀ ਦੋ ਵਾਰੀ ਸੜ ਗਿਆ ਸੀ। ਉਹਦੇ ਤਹਿਤ ਅਸੀਂ ਇਹਨੂੰ 25 ਤੋਂ 63 ਦਾ ਕਰਤਾ। ਉਹ ਟਰਾਂਸਫਾਰਮਰ ਤੇ ਸਾਰਾ ਸਮਾਨ ਕਢਵਾ ਕੇ ਇਹਨਾਂ ਨੂੰ ਦੇ ਦਿੱਤਾ ਸੀ। ਠੇਕੇਦਾਰ ਕੋਲ ਕੰਮ ਜ਼ਿਆਦਾ ਹੋਣ ਕਾਰਨ ਉਹ ਪੈਂਡਿੰਗ ਪਿਆ ਸੀ ਕੰਮ। ਤੇ ਉਹ ਅੱਜ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਵੀ ਹੁਣ ਆਵਾਂਗੇ, ਬਸ ਅੱਜ ਜਾਂ ਕੱਲ੍ਹ ਦੇ ਵਿੱਚ ਇਹ ਮਸਲਾ ਹੱਲ ਕਰ ਦਾਂਗੇ। ਸਪਲਾਈ ਵੈਸੇ ਮੈਨੂੰ ਪਤਾ ਲੱਗਿਆ ਕੋਈ ਸਿਰੇ ਦੀ ਬੰਦ ਹੈ, ਉਹ ਹੁਣੀ ਅਸੀਂ ਬਹਾਲ ਕਰਕੇ ਜਾਵਾਂਗੇ।
ਸਰ, ਜੋ ਪਿੰਡਾਂ 'ਚ ਲਗਾਤਾਰ ਕੱਟ ਰਹੇ ਨੇ, ਕਿੰਨੇ ਕੁ ਕੱਟ ਲੱਗ ਰਹੇ ਨੇ, ਕੀ ਕਹਿਣਾ, ਕਿੰਨੇ ਕੁ ਪਿੰਡਾਂ 'ਚ ਆਮ ਕੱਟ ਲੱਗ ਰਹੇ?
ਤੇ ਉਹ ਕੱਟਾਂ ਸੰਬੰਧੀ ਤਾਂ ਇਹਦਾ ਆਲ ਓਵਰ ਹੀ ਇੱਕ ਬਿਜਲੀ ਦੀ ਸਮੱਸਿਆ ਸੀਗੀ ਜੀ। ਉਹ ਹੁਣ ਤਕਰੀਬਨ ਠੀਕ ਹੈ, ਹੁਣ ਕੱਟ ਨਹੀਂ ਲੱਗ ਰਹੇ। ਉਹ ਕੱਟ ਸਾਡੇ ਵੱਲੋਂ ਨਹੀਂ, ਪਾਵਰ ਕੰਟਰੋਲਰ ਪਟਿਆਲਾ ਵੱਲੋਂ ਲਗਾਏ ਜਾਂਦੇ ਨੇ।